ਪੇਸ਼ ਹੈ ਸਵਾਮੀ ਸਰਬਜੀਤ ਦੀ ਕਹਾਣੀ ਬਸ ਇੱਕ ਕਦਮ। ਅੱਜ ਸਵੇਰੇ ਅਖਬਾਰ ਪੜ੍ਹਦਿਆਂ ਇੱਕ ਕਵਿਤਾ ਨਜ਼ਰੀਂ ਪਈ। ਸੈਰ ਲਈ ਨਿਕਲੇ ਇਕੱਠੇ ਬੇਬੇ ਤੇ ਬਾਪੂ। ਸੈਰ ਕਰਦਿਆਂ ਬਾਪੂ ਅੱਗੇ ਤੇ ਬੇਬੇ ਪਿੱਛੇ ਪਿੱਛੇ। ਵਾਹ! ਅਚਨਚੇਤ ਮੇਰੇ ਮੂੰਹੋਂ ਨਿਕਲਿਆ। ਕਿੰਨੇ ਘੱਟ ਸ਼ਬਦਾਂ ਵਿੱਚ ਇਸ ਕਵਿਤਾ ਨੇ ਭਾਰਤੀ ਸਮਾਜ ਦੇ ਜਗੀਰੂ ਚੋਲੇ ਨੂੰ ਲੰਗਾਰ ਕਰ ਸੁੱਟਿਆ ਸੀ। ਮੈਂ ਕਵਿੱਤਰੀ ਦਾ ਨਾਂ ਪੜ੍ਹਿਆ, ਹੇਠਾਂ ਉਹਦਾ ਮੋਬਾਈਲ ਨੰਬਰ ਵੇਖਿਆ। ਸੋਚਿਆ ਫੋਨ ਕਰਕੇ ਵਧਾਈ ਦੇਵਾਂ, ਦੱਸਾਂ ਉਹਨੂੰ ਕਿ ਉਹਨੇ ਕੀ ਕਮਾਲ ਕੀਤਾ ਏ। ਅੱਧਾ ਕੁ ਨੰਬਰ ਟਾਈਪ ਕੀਤਾ ਹੀ ਸੀ ਕਿ ਬਾਹਰ ਰਸੋਈ ਵਿੱਚੋਂ ਬੀਵੀ ਦੀ ਖਣਖਣਾਉਂਦੀ ਆਵਾਜ਼ ਗੂੰਜਦੀ ਹੋਈ ਮੇਰੇ ਕੰਨੀਂ ਪਈ। ਸਿਲੰਡਰ ਮੁੱਕ ਗਿਆ ਜੀ, ਆ ਲਿਆਓ ਚੱਕ ਕੇ ਦੂਜਾ, ਸਟੋਰ 'ਚ ਪਿਆ। ਭੈਣ ਚ ਪਤਾ ਨਹੀਂ ਕਿਉਂ ਮੇਰੇ ਮੂੰਹੋਂ ਆਪ ਮੁਹਾਰੇ ਗਾਲ੍ਹ ਨਿਕਲ ਗਈ। ਲਿਆਉਣਾ, ਮੈਂ ਬੇਮਨੇ ਮਨ ਨਾਲ ਕਿਹਾ। ਸਟੋਰ ਵਿੱਚ ਗਿਆ, ਦੋ ਸਿਲੰਡਰ ਪਏ ਸਨ। ਪਹਿਲਾਂ ਅੱਖਾਂ ਨਾਲ ਜੋਖ ਕੇ ਪਰਖ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਹੜਾ ਚੁੱਕਾਂ, ਪਰ ਅੱਖਾਂ ਨੇ ਸੁਝਾਇਆ ਨਾ ਕਿਹੜਾ ਖਾਲੀ ਹੈ ਤੇ ਕਿਹੜਾ ਭਰਿਆ। ਫੇਰ ਹੱਥ ਪਾ ਕੇ ਧਰਤੀ ਤੋਂ ਗਿੱਠ ਕੁ ਤਾਂਹ ਚੁੱਕ ਕੇ ਵੇਖਿਆ, ਇਹੋ ਭਰਿਆ ਹੋਇਆ ਸੀ। ਰੱਖ ਕੇ ਦੂਜੇ ਸਿਲੰਡਰ ਨੂੰ ਪਤਾ ਨਹੀਂ ਕਿਉਂ ਚੁੱਕ ਕੇ ਵੇਖਿਆ। ਪਤਾ ਸੀ ਇਹ ਖਾਲੀ ਹੋਵੇਗਾ, ਪਰ ਫੇਰ ਵੀ ਪਤਾ ਨਹੀਂ ਕਿਉਂ। ਭਰਿਆ ਸਿਲੰਡਰ ਚੁੱਕ ਰਸੋਈ ਵਿੱਚ ਲੈ ਗਿਆ। ਬੀਵੀ ਨੇ ਰੈਗੂਲੇਟਰ ਪੁਰਾਣੇ ਖਾਲੀ ਸਿਲੰਡਰ ਨਾਲੋਂ ਖੋਲ੍ਹ ਕੇ ਹੱਥ ਵਿੱਚ ਫੜਿਆ ਹੋਇਆ ਸੀ। ਲੈ ਵੀ ਆਓ ਹੁਣ, ਬੀਵੀ ਦੀ ਆਵਾਜ਼ ਸਾਰੇ ਘਰ ਵਿੱਚ ਗੂੰਜੀ। ਮੈਂ ਇੰਨਾ ਸੁਸਤ ਤਾਂ ਨਹੀਂ ਸੀ ਕਿ ਉਹ ਮੈਨੂੰ ਇੰਜ ਬੋਲੇ। ਹਾਂ, ਬ੍ਰੇਕਫਾਸਟ ਬਣਾਉਂਦਿਆਂ ਵਿੱਚੋਂ ਸਿਲੰਡਰ ਦਮ ਤੋੜ ਗਿਆ, ਉਹਦੇ ਉੱਤੇ ਗਿਲਾ ਹੋਣਾ। ਮੈਂ ਸਿਲੰਡਰ ਰੱਖਿਆ, ਬੀਵੀ ਹੱਥੋਂ ਰੈਗੂਲੇਟਰ ਫੜਨ ਦੀ ਕੋਸ਼ਿਸ਼ ਕੀਤੀ। ਕੋਈ ਨਹੀਂ, ਲਿਆ ਮੈਂ ਲਾ ਲੈਂਦੀ ਹਾਂ। ਉਹਨੇ ਸਿਲੰਡਰ ਤੇ ਰੈਗੂਲੇਟਰ ਜੜਨ ਲਈ ਹੱਥ ਵਧਾਇਆ। ਸਿਲੰਡਰ ਵੱਲ ਝਾਤੀ ਮਾਰ ਕੇ ਰਤਾ ਕੁ ਤਿੱਖੀ ਸੁਰ ਵਿੱਚ ਬੋਲੀ, ਓਹੋ, ਕੱਪੜਾ ਤਾਂ ਮਾਰ ਲਿਆਉਂਦੇ ਇਹਦੇ ਤੇ, ਦੇਖੋ ਕਿਵੇਂ ਡਸਟ ਨਾਲ ਭਰੀ ਪਈ ਹੈ। ਆਹ ਦਰਵਾਜ਼ੇ ਪਿੱਛੇ ਪਿਆ ਟੰਗਿਆ ਡਸਟਰ, ਲਿਆਇਓ। ਤੂੰ ਯਾਰ ਭੈਣ ਚ ਜਿਹੜਾ ਕੰਮ ਕਰਨ ਵਾਲਾ ਉਹ ਕਰ, ਸਿਲੰਡਰ ਨੂੰ ਕੀ ਹੁੰਦਾ ਸਾਫ਼ ਕਰਨ ਨੂੰ। ਮੈਂ ਅਜੇ ਬੋਲ ਹੀ ਰਿਹਾ ਸਾਂ ਕਿ ਬੀਵੀ ਅੱਖਾਂ ਨਾਲ ਬੋਲਦੀ ਕਮਰੇ ਵਿੱਚ ਗਈ, ਡਸਟਰ ਲਿਆਂਦਾ ਤੇ ਸਿਲੰਡਰ ਪੂੰਝਣ ਲੱਗੀ।
ਦੱਸ ਭੈਣ ਚੋ ਕੁੱਤਾ ਭੌਂਕਦਾ ਸਾਲੀ, ਕਰਨ ਨੂੰ ਤੂੰ ਆਪਣੀ ਮਰਜ਼ੀ ਓ ਹੁੰਦੀ ਐ। ਇਹ ਮੇਰੀ ਗੱਲ ਕਿਉਂ ਨਹੀਂ ਮੰਨਦੀ? ਮੈਨੂੰ ਇਸ ਗੱਲ ਦਾ ਗੁੱਸਾ ਅਕਸਰ ਹੁੰਦਾ ਹੈ, ਹੁਣ ਵੀ ਹੈ। ਉਹ ਕੁਝ ਨਾ ਬੋਲੀ। ਸਿਲੰਡਰ ਪੂੰਝ ਕੇ ਰੈਗੂਲੇਟਰ ਜੜ ਕੇ ਬ੍ਰੇਕਫਾਸਟ ਬਣਾਉਣ ਲੱਗ ਪਈ। ਮੈਂ ਬੁੜਬੁੜ ਕਰਦਾ ਕਮਰੇ ਵਿੱਚ ਮੁੜ ਆਇਆ। ਸਾਲਾ ਕਿੱਡਾ ਸੋਹਣਾ ਦਿਨ ਚੜ੍ਹਿਆ ਸੀ, ਐਤਵਾਰ, ਅਖਬਾਰ, ਕਵਿਤਾ। ਲੈ ਉਹਨੂੰ ਕਵਿੱਤਰੀ ਨੂੰ ਫੋਨ ਕਰਨ ਹੀ ਲੱਗਾ ਸੀ, ਵਿੱਚੇ ਰਹਿ ਗਿਆ। ਮੈਂ ਫੋਨ ਚੁੱਕਿਆ, ਅੱਧਾ ਰਹਿੰਦਾ ਨੰਬਰ ਲਿਖਿਆ, ਬਸ ਡਾਇਲ ਹੀ ਕਰਨ ਲੱਗਾ ਤਾਂ ਬੀਵੀ ਜ਼ਿਹਨ ਵਿੱਚ ਆ ਗਈ। ਘਰੋਂ ਸੈਰ ਲਈ ਇਕੱਠੇ ਨਿਕਲੇ, ਬਾਪੂ ਅੱਗੇ ਬੇਬੇ ਪਿੱਛੇ। ਇਹ ਜ਼ਨਾਨੀਆਂ ਇਹ ਪਿੱਛੇ ਹੀ ਸੋਭਦੀਆਂ ਬੰਦਿਆਂ ਦੇ। ਪਤਾ ਨਹੀਂ ਕੀ ਸੋਚਦੇ ਸੋਚਦੇ ਨੇ ਫੋਨ ਲਾਂਭੇ ਰੱਖ ਕੇ ਮੁੜ ਫੇਰ ਅਖਬਾਰ ਚੁੱਕ ਲਿਆ। ਪੜ੍ਹਦੇ ਪੜ੍ਹਦੇ ਕਮਰੇ ਤੋਂ ਬਾਹਰ ਨਿਗਾਹ ਮਾਰੀ। ਬੀਵੀ ਖਾਲੀ ਸਿਲੰਡਰ ਚੁੱਕੀ ਸਟੋਰ ਵੱਲ ਨੂੰ ਤੁਰੀ ਜਾ ਰਹੀ ਸੀ। ਪਤਾ ਨਹੀਂ ਕਿਉਂ ਮੈਨੂੰ ਗੁੱਸਾ ਚੜ੍ਹ ਗਿਆ। ਉਹ ਇਹਨੂੰ ਭੈਣ ਚੋ ਪਿਆ ਰਹਿਣ ਦੇ ਇੱਥੇ ਹੀ, ਭਰਵਾਉਣਾ ਨਹੀਂ। ਬੀਵੀ ਨੇ ਮੇਰੀ ਗੱਲ ਤਾਂ ਸੁਣ ਲਈ ਸੀ, ਪਰ ਬੋਲੀ ਕੁਝ ਨਾ। ਸਿਲੰਡਰ ਸਟੋਰ ਦੀ ਬਜਾਏ ਬਾਹਰਲੇ ਦਰਵਾਜ਼ੇ ਦੇ ਲਾਗੇ ਰੱਖ ਕੇ ਰਸੋਈ ਵੱਲ ਪਰਤ ਗਈ। ਬ੍ਰੇਕਫਾਸਟ ਆ ਗਿਆ। ਮਨ ਊਈਂ ਕਣਤਾ ਜੇ ਗਿਆ, ਪਤਾ ਨਹੀਂ ਕਿਉਂ। ਦਿਮਾਗ ਕਹਿ ਰਿਹਾ ਸੀ ਜੋ ਹੈ ਦਿਲ ਦਿਮਾਗ ਵਿੱਚ ਇਹਨੂੰ ਕਹਿ ਕੇ ਹੌਲਾ ਹੋ ਜਾ, ਪਰ ਮੈਂ ਚੁੱਪ ਹੀ ਰਿਹਾ। ਅਸੀਂ ਖਾਣਾ ਖਾਣ ਲੱਗ ਪਏ। ਪਹਿਲੇ ਪਰੌਂਠੇ ਦੀ ਆਖਰੀ ਬੁਰਕੀ ਤੋੜਨ ਤੋਂ ਪਹਿਲਾਂ ਹੀ ਬੀਵੀ ਨੇ ਇੱਕ ਹੋਰ ਪਰੌਂਠਾ ਮੇਰੀ ਥਾਲੀ ਵਿੱਚ ਧਰ ਦਿੱਤਾ। ਫੇਰ ਉਹ ਪਰੌਂਠਾ ਮੇਰੀ ਥਾਲੀ ਵਿੱਚੋਂ ਚੁੱਕ ਕੇ ਆਪਣੀ ਥਾਲੀ ਵਿੱਚ ਧਰ ਲਿਆ ਤੇ ਬੋਹੀਏ ਵਿੱਚੋਂ ਇੱਕ ਹੋਰ ਪਰੌਂਠਾ ਚੁੱਕ ਕੇ ਮੇਰੀ ਥਾਲੀ ਵਿੱਚ ਧਰ ਦਿੱਤਾ। ਆਹ ਕੁਝ ਦੇਖ ਕੇ ਮੇਰਾ ਜਵਾਲਾਮੁਖੀ ਫੂਕਾਂ ਜਿਹੀਆਂ ਛੱਡਣ ਲੱਗ ਪਿਆ, ਪਰ ਮੈਂ ਰਤਾ ਕੁ ਕੰਨੀ ਖਿੱਚੀ ਰੱਖੀ। ਹੁਣ ਆਹ ਪਰੌਂਠੇ ਦੇ ਦੱਸ ਕੀ ਫੁੱਲ ਲੱਗੇ ਹੋਏ ਨੇ ਜਿਹੜੇ ਉਹ ਪਰੌਂਠੇ ਦੇ ਨਹੀਂ ਸੀ ਲੱਗੇ ਹੋਏ। ਮੈਂ ਥਾਲੀ ਵਾਲਾ ਪਰੌਂਠਾ ਚੁੱਕ ਕੇ ਉਹਦੇ ਮੂੰਹ ਅੱਗੇ ਲਹਿਰਾਉਂਦਾ ਹੋਇਆ ਬੋਲਿਆ, ਇਹ ਅੱਧ ਕੱਚਾ ਜਿਹਾ ਰਹਿ ਗਿਆ, ਸਿਲੰਡਰ ਮੁੱਕਿਆ ਤਾਂ ਇਹ ਤਵੇ ਤੇ ਸੀ, ਫੇਰ ਨਗੋਚਾਂ ਕੱਢੋਗੇ ਤਾਂ ਹੀ ਤਾਂ ਮੈਂ ਉਹਦੇ ਕਹਿਣ ਤੋਂ ਬਾਅਦ ਉਹਦੀ ਥਾਲੀ ਵਿੱਚ ਪਰੌਂਠੇ ਨੂੰ ਗੌਰ ਨਾਲ ਵੇਖਿਆ। ਸੱਚੀਂ ਉਹ ਪੀੜਤ ਜਿਹਾ ਜਾਪ ਰਿਹਾ ਸੀ ਤੇ ਪੀੜਤ ਤੋਂ ਮੈਂ ਪੀੜਤ ਨਾ ਹੋਵਾਂ ਇਸ ਲਈ ਬੀਵੀ ਨੇ ਉਸ ਪੀੜ ਨੂੰ ਆਪਣੀ ਥਾਲੀ ਵਿੱਚ ਸਜਾ ਲਿਆ ਸੀ। ਅੱਗੇ ਸੁਣੋ ਇਸੇ ਸ਼ਾਮ ਦੀ ਗੱਲ। ਚਲੋ ਚੱਲੀਏ। ਬੀਵੀ ਦੀ ਖਣਖਣਾਉਂਦੀ ਆਵਾਜ਼ ਨੇ ਮੈਨੂੰ ਮੋਬਾਈਲੀ ਦੁਨੀਆ ਵਿੱਚੋਂ ਧੂਹ ਕੇ ਬਾਹਰ ਖਿੱਚ ਲਿਆਂਦਾ। ਉਹ ਸੈਰ ਵਾਸਤੇ ਜਾਣ ਲਈ ਤਿਆਰ ਬਰ ਤਿਆਰ ਖੜ੍ਹੀ ਸੀ। ਮੈਂ ਮੋਬਾਈਲੀ ਮੋਹ ਵਿੱਚ ਡੁੱਬਿਆ ਬੋਲਿਆ, ਯਾਰ ਸੰਡੇ ਨੂੰ ਤਾਂ ਮਿਸ ਕਰ ਦਿਆ ਕਰ। ਪਰਸੋਂ ਕਿਹੜਾ ਗਏ ਸੀ ਆਪਾਂ, ਉਹ ਸੰਡੇ ਵਾਲਾ ਮਿਸ ਹੀ ਸਮਝੋ। ਚਲੋ ਚਲੋ ਹੋ ਜਾਓ ਖੜ੍ਹੇ।
ਮੈਂ ਮਨ ਜਿਹਾ ਮਸੂਸ ਕੇ ਉੱਠ ਖੜ੍ਹਾ ਹੋਇਆ। ਮੈਨੂੰ ਸ਼ੂਗਰ ਹੈ। ਡਾਕਟਰ ਨੇ ਕਿਹਾ, ਮੀਂਹ ਆਵੇ ਹਨੇਰੀ ਜਾਵੇ, ਇੱਕ ਵਕਤ ਦੀ ਸੈਰ ਜ਼ਰੂਰ ਕਰਨੀ ਹੈ। ਮੈਂ ਡਾਕਟਰ ਤੋਂ ਨਹੀਂ ਡਰਦਾ, ਨਾ ਸ਼ੂਗਰ ਤੋਂ, ਪਰ ਬੀਵੀ ਡਰਦੀ ਹੈ। ਪਰ ਕਿਹਦੇ ਤੋਂ ਪਤਾ ਨਹੀਂ। ਸੈਰ ਲਈ ਤੁਰ ਪਏ ਹਾਂ। ਮੈਨੂੰ ਸੈਰ ਕਰਦਿਆਂ ਗੱਲਾਂ ਕਰਨੀਆਂ ਚੰਗੀਆਂ ਨਹੀਂ ਲੱਗਦੀਆਂ। ਚੁੱਪਚਾਪ ਤੁਰਨਾ ਚਾਹੁੰਦਾ, ਪਰ ਬੀਵੀਆਂ ਨੂੰ ਗੱਲਾਂ ਕਰਨ ਦਾ ਰੋਗ ਹੀ ਹੁੰਦਾ ਏ। ਉਹਨੇ ਪਹਿਲਾਂ ਕੱਲ੍ਹ ਬਾਰੇ ਪੁੱਛਿਆ ਦੱਸਿਆ, ਫੇਰ ਘਰ ਵਿੱਚ ਮੁੱਕਣ ਕਿਨਾਰੇ ਪਹੁੰਚੀਆਂ ਚੀਜ਼ਾਂ ਗਿਣਵਾਈਆਂ, ਫੇਰ ਆਪਣੀ ਨੌਕਰੀ ਦੀਆਂ ਸਮੱਸਿਆਵਾਂ ਦਾ ਗੁਣਗਾਨ ਕੀਤਾ, ਫੇਰ ਆਂਢ ਗੁਆਂਢ ਦੀਆਂ ਗੱਲਾਂ ਕੀਤੀਆਂ। ਮੈਂ ਹੂੰ ਹਾਂ ਕਰਦਾ ਜਾ ਰਿਹਾ ਸੀ। ਅਸਲ ਵਿੱਚ ਅੱਜ ਊਈਂ ਤੁਰੇ ਜਾਂਦੇ ਮੈਂ ਨੋਟ ਕੀਤਾ ਕਿ ਮੇਰੀ ਬੀਵੀ ਮੈਥੋਂ ਇੱਕ ਕਦਮ ਅੱਗੇ ਤੁਰ ਰਹੀ ਹੈ। ਸ਼ਾਇਦ ਪਹਿਲਾਂ ਵੀ ਇੰਝ ਹੀ ਤੁਰਦੀ ਹੋਵੇ, ਪਰ ਮੈਂ ਕਦੇ ਨੋਟ ਨਹੀਂ ਸੀ ਕੀਤਾ। ਅੱਜ ਚਾਣਚੱਕ ਹੀ ਇਸ ਗੱਲ ਵੱਲ ਧਿਆਨ ਚਲਾ ਗਿਆ, ਇੱਕ ਕਦਮ ਅੱਗੇ। ਪਰ ਕਵਿਤਾ ਵਿੱਚ ਤਾਂ ਬਾਪੂ ਅੱਗੇ ਤੇ ਬੇਬੇ ਪਿੱਛੇ, ਬੰਦਾ ਅੱਗੇ ਤੇ ਜ਼ਨਾਨੀ ਪਿੱਛੇ, ਫਿਰ ਇਹ ਕਿਉਂ ਅੱਗੇ ਅੱਗੇ ਤੁਰੀ ਜਾ ਰਹੀ ਹੈ? ਮੈਂ ਥੋੜ੍ਹੀ ਸਪੀਡ ਵਧਾ ਕੇ ਉਹਦੇ ਬਰਾਬਰ ਰਲਣ ਦੀ ਕੋਸ਼ਿਸ਼ ਕੀਤੀ। ਉਹਨੇ ਮੇਰੀ ਤੋਰ ਪਛਾਣੀ, ਫਿਰ ਉਹ ਵੀ ਤੇਜ਼ ਹੋ ਗਈ। ਉਹਦੇ ਬੋਲਣ ਦੀ ਸਪੀਡ ਵੀ ਵੱਧ ਗਈ। ਮੈਂ ਸਪੀਡ ਵਧਾ ਕੇ ਉਹਦੇ ਤੋਂ ਇੱਕ ਕਦਮ ਪਿੱਛੇ ਹੀ ਤੁਰ ਰਿਹਾ ਸਾਂ। ਮੈਂ ਹੋਰ ਰਫ਼ਤਾਰ ਵਧਾ ਦਿੱਤੀ, ਸ਼ਾਇਦ ਉਹਨੇ ਵੀ। ਉਹ ਬੋਲਦੀ ਜਾ ਰਹੀ ਸੀ, ਪਰ ਹੁਣ ਮੈਨੂੰ ਕੁਝ ਨਹੀਂ ਸੀ ਸੁਣ ਰਿਹਾ। ਬਸ ਉਹਦਾ ਇੱਕ ਕਦਮ ਹੀ ਮੈਨੂੰ ਚੁੱਭ ਰਿਹਾ ਸੀ, ਜਿਹੜਾ ਮੈਥੋਂ ਅੱਗੇ ਚੱਲ ਰਿਹਾ ਸੀ। ਬਾਪੂ ਅੱਗੇ, ਬੇਬੇ ਪਿੱਛੇ। ਅੱਛਾ, ਇਹ ਗੱਲ ਹੈ, ਇਹ ਮੈਥੋਂ ਅੱਗੇ ਰਹਿਣਾ ਚਾਹੁੰਦੀ ਹੈ, ਪਰ ਕਿਉਂ? ਸੋ ਮੈਂ ਪਰਤਿਆ ਕੇ ਵੇਖਿਆ ਤੇ ਤੁਰਦਿਆਂ ਤੁਰਦਿਆਂ ਆਪਣੀ ਰਫ਼ਤਾਰ ਘਟਾ ਲਈ। ਬੀਵੀ ਦੋ ਤਿੰਨ ਕਦਮ ਅੱਗੇ ਪਹੁੰਚ ਗਈ ਸੀ। ਉਹਨੇ ਮਹਿਸੂਸ ਕੀਤਾ ਤੇ ਹੌਲੀ ਹੋ ਗਈ। ਪਲਾਂ ਛਿਣਾਂ ਲਈ ਉਹਦੀਆਂ ਗੱਲਾਂ ਮੁੱਕ ਗਈਆਂ। ਮੈਂ ਬਰਾਬਰ ਪਹੁੰਚ ਗਿਆ, ਪਰ ਉਹ ਫੇਰ ਇੱਕ ਕਦਮ ਅੱਗੇ ਤੁਰ ਪਈ। ਗੱਲਬਾਤ ਫੇਰ ਸ਼ੁਰੂ ਹੋ ਗਈ। ਮੇਰੀ ਹੂੰ ਹਾਂ ਵੀ ਜਾਂਦੀ ਰਹੀ। ਇਹਦੇ 'ਚ ਕੋਈ ਗੁਣ ਹੈਗਾ। ਇਹ ਹਰੇਕ ਕੰਮ 'ਚ ਮੈਥੋਂ ਮੂਹਰੇ ਹੀ ਰਹਿਣਾ ਚਾਹੁੰਦੀ ਹੈ, ਆਪਣੀ ਮਰਜ਼ੀ ਕਰਦੀ ਹੈ। ਇਹਦੇ 'ਚ ਮਰਦਾਨਾ ਗੁਣ ਬਹੁਤ ਨੇ। ਬੰਦਿਆਂ ਵਾਂਗੂ ਖੁੱਲ੍ਹਾ ਸੁਭਾਅ ਏ, ਬੰਦਿਆਂ ਵਾਂਗੂ ਪਰਵਾਹ ਜਿਹੀ ਵੀ ਨਹੀਂ ਮੰਨਦੀ, ਬੰਦਿਆਂ ਵਾਂਗੂ ਹੀ ਘਰ ਦੇ ਸਾਰੇ ਕੰਮਕਾਰ ਮੂਹਰੇ ਹੋ ਕੇ ਕਰਦੀ ਹੈ। ਜ਼ਨਾਨੀਆਂ ਵਾਲੇ ਗੁਣ ਘੱਟ ਨੇ ਇਹਦੇ 'ਚ। ਤੇ ਮੇਰਾ ਦਿਮਾਗ ਅੱਗੇ ਨੂੰ ਤੁਰਨਾ ਛੱਡ ਕੇ ਪਛਾਂਹ ਵੱਲ ਨੂੰ ਤੁਰ ਪਿਆ। ਪਰ ਮੈਨੂੰ ਤਾਂ ਨਾਰਮਲ ਬੀਵੀ ਚਾਹੀਦੀ ਏ। ਨਾਰਮਲ ਮਤਲਬ ਜਿਹੜੀ ਬਸ ਬੀਵੀ ਹੋਵੇ, ਬੀਵੀਆਂ ਵਰਗੀ ਬੀਵੀ। ਨਹੀਂ, ਇਹ ਪਿੱਤਰ ਕੀ ਸੱਤਾ ਦਾ ਮਸਲਾ ਨਹੀਂ। ਊਈਂ ਯਾਰ ਜ਼ਨਾਨੀ ਵਧੀਆ ਨਹੀਂ ਲੱਗਦੀ ਬੰਦਿਆਂ ਵਰਗੀ।
ਹਾਲਾਂਕਿ ਮੇਰੇ ਅੰਦਰਲੇ ਜਗੀਰੂ ਕੀੜੇ ਮਰੇ ਪਏ ਨੇ। ਮੈਂ ਜੈਂਡਰ ਇਕੁਐਲਿਟੀ ਦੀ ਗੱਲ ਕਰਦਾ। ਬੀਵੀ ਨੂੰ ਕਿੰਨੇ ਸਾਰੇ ਹੱਕ ਦਿੱਤੇ ਹੋਏ ਨੇ ਮੈਂ। ਸਾਰੇ ATM ਇਹਦੇ ਕੋਲ ਹੀ ਨੇ। ਸਾਰਾ ਘਰ ਦਾ ਖਰਚਾ ਪਾਣੀ ਇਹੋ ਚਲਾਉਂਦੀ ਹੈ। ਮੈਂ ਆਪਣੀ ਮਰਜ਼ੀ ਨਾਲ ਮੈਂ ਦਖਲਅੰਦਾਜ਼ੀ ਨਹੀਂ ਕਰਦਾ, ਬਲਕਿ ਸਕੂਨ ਮਹਿਸੂਸ ਕਰਦਾ। ਸੌਦਾ ਪੱਤਾ ਲੈਣਾ ਹੋਵੇ, ਸਬਜ਼ੀ ਭਾਜੀ ਲੈਣੀ ਹੋਵੇ, ਇਹੋ ਸਾਂਭਦੀ ਹੈ ਸਾਰੇ ਕੰਮ। ਘਰੇ ਕੀ ਬਣਾਉਣਾ, ਕੋਈ ਕੰਮ ਕਿਵੇਂ ਕਰਨਾ, ਸਾਰਾ ਕੁਝ ਇਹੋ ਡਿਸਾਈਡ ਕਰਦੀ ਹੈ। ਮੈਂ ਕਦੇ ਮਰਦਪੁਣਾ ਨਹੀਂ ਦਿਖਾਇਆ। ਪਰ ਯਾਰ ਆਹ ਤਾਂ ਜਮਾਂ ਹੀ ਹੱਦ ਹੋ ਗਈ। ਹੁਣ ਇਹ ਬਾਹਰ ਵੀ ਦਿਖਾਉਣ ਲੱਗ ਪਈ ਹੈ ਕਿ ਮੈਥੋਂ ਮੂਹਰੇ ਹੈ। ਘਰ ਦੀ ਗੱਲ ਘਰ ਵਿੱਚ, ਇੱਕ ਕਦਮ ਅੱਗੇ ਕਿਉਂ? ਮੈਂ ਪੂਰਾ ਜ਼ੋਰ ਮਾਰ ਕੇ ਤੁਰ ਰਿਹਾ, ਬਰਾਬਰ ਤਾਂ ਰਲ ਜਾਂਦਾ, ਪਰ ਇਹਨੂੰ ਲੰਘਿਆ ਨਹੀਂ ਜਾਂਦਾ। ਇਹ ਫੇਰ ਇੱਕ ਕਦਮ ਅੱਗੇ ਹੋ ਜਾਂਦੀ ਹੈ। ਕੀ ਅੱਗ ਲੱਗੀ ਹੋਈ ਹੈ, ਹੌਲੀ ਤੁਰ ਪੈ। ਪਤਾ ਨਹੀਂ ਮੇਰੇ ਅੰਦਰੋਂ ਕਿਹੜਾ ਹਫਿਆ ਜਿਹਾ ਬੰਦਾ ਬੋਲਿਆ। ਉਹਨੇ ਇੱਕਦਮ ਮੇਰੇ ਮੂੰਹ ਵੱਲ ਦੇਖਿਆ, ਫਿਰ ਇੱਕਦਮ ਹੌਲੀ ਹੋ ਗਈ। ਕੀ ਹੋ ਗਿਆ? ਕੀ ਹੋ ਗਿਆ? ਮੇਰਾ ਜਵਾਬ ਤਲਖੀ ਭਰਿਆ ਸੀ। ਹੌਲੀ ਜੇ ਕਾਹਤੋਂ ਹੋ ਗਏ? ਹੌਲੀ? ਭੈਣ ਚ ਤੂੰ ਤਾਂ ਐ ਸਪੀਡ ਫੜੀ ਐ ਜਿਵੇਂ ਸਾਲੀ। ਮੈਥੋਂ ਗੱਲ ਜੀ ਨਾ ਜੁੜੀ। ਉਹ ਤਾਂ ਡਾਕਟਰ ਸਾਹਿਬ ਨੇ ਕਿਹਾ ਸੀ ਨਾ ਬਈ 40 ਮਿੰਟ 'ਚ ਤੇ 4 ਕਿਲੋਮੀਟਰ, ਪਰ ਮੈਂ ਤਾਂ ਕਰਕੇ। ਮੈਂ ਨਫ਼ਰਤ ਜਿਹੀ ਪ੍ਰਗਟ ਕਰਦਿਆਂ ਆਖਿਆ। ਉਹ ਹੌਲੀ ਹੋ ਗਈ ਸੀ। ਹੁਣ ਉਹ ਮੇਰੇ ਬਰਾਬਰ ਤੁਰੀ ਜਾ ਰਹੀ ਸੀ। ਮੈਂ ਇੰਜ ਸ਼ੋਅ ਕਰ ਰਿਹਾ ਸੀ ਕਿ ਮੇਰਾ ਅੱਜ ਸੈਰ ਕਰਨ ਦਾ ਮੂਡ ਨਹੀਂ ਸੀ, ਬਸ ਉਹੀ ਮੈਨੂੰ ਘੜੀਸ ਕੇ ਲਿਆਈ ਹੈ ਤੇ ਮੈਂ ਹਫ਼ਤੇ ਦੇ ਕੰਮ ਕਰਦਾ ਬਹੁਤ ਥੱਕਿਆ ਹੋਇਆ, ਤਾਂ ਇੰਨੀ ਹੌਲੀ ਤੁਰ ਰਿਹਾ। ਜੇ ਠੀਕ ਨਹੀਂ ਲੱਗ ਰਿਹਾ ਤਾਂ ਮੁੜ ਚੱਲੀਏ। ਕਿਉਂ? ਉਹ ਅੱਗੋਂ ਕੁਝ ਨਾ ਬੋਲੀ। ਅੱਗੇ ਹੁਣ ਰੋਜ਼ ਮੇਰੀ ਖਿਝ ਵੱਧ ਜਾਂਦੀ ਹੈ। ਜਦ ਵੀ ਮੈਂ ਉਹਦੇ ਨਾਲ ਸ਼ਾਮੀ ਸੈਰ ਲਈ ਜਾਂਦਾ ਹਾਂ, ਉਹਦਾ ਉਹ ਇੱਕ ਕਦਮ ਜਿਹੜਾ ਸਦਾ ਹੀ ਮੇਰੇ ਤੋਂ ਮੂਹਰੇ ਰਹਿੰਦਾ ਹੈ, ਮੇਰੇ ਤੇ ਭਾਰੂ ਪੈਂਦਾ ਜਾ ਰਿਹਾ ਹੈ। ਪਤਾ ਨਹੀਂ ਕੀ ਬਿਮਾਰੀ ਏ ਮੈਥੋਂ ਇੱਕ ਕਦਮ ਅੱਗੇ ਰਹਿਣ ਦੀ। ਤੇ ਇੱਕ ਦਿਨ ਮੈਂ ਅੱਕੇ ਹੋਏ ਨੇ ਐਲਾਨ ਕਰਤਾ, ਮੈਂ ਤਾਂ ਸਵੇਰੇ ਹੀ ਸੈਰ ਕਰਨ ਜਾਇਆ ਕਰੂੰ। ਸਵੇਰੇ? ਕਿਉਂ, ਕੀ ਹੋ ਗਿਆ? ਉਹ ਯਾਰ ਸਵੇਰੇ ਸਵੇਰੇ ਬੰਦਾ ਫਰੈਸ਼ ਹੁੰਦਾ, ਪੋਲਿਊਸ਼ਨ ਘੱਟ ਹੁੰਦਾ ਤੇ ਆਵਾਜਾਈ ਵੀ। ਸ਼ਾਮ ਵੇਲੇ ਤਾਂ ਨਾਲੇ ਸਵੇਰੇ ਸੈਰ ਕਰਦਿਆਂ ਤਾਂ ਊਂ ਹੀ ਮਾਣ ਜਾ ਹੋ ਜਾਂਦਾ ਬੰਦੇ ਨੂੰ ਵੀ ਅੱਧੀ ਦੁਨੀਆ ਸੁੱਤੀ ਪਈ ਹੈ ਤੇ ਮੈਂ ਸੈਰ ਕਰ ਰਿਹਾ। ਜਿਵੇਂ ਤੁਹਾਨੂੰ ਠੀਕ ਲੱਗਦਾ।
ਪਰ ਮੈਥੋਂ ਨਹੀਂ ਜਾਇਆ ਜਾਣਾ ਸਵੇਰੇ ਸਵੇਰੇ ਸੈਰ ਤੇ। ਮੈਂ ਤਾਂ ਸਵੇਰੇ ਉੱਠ ਕੇ ਸਾਝਰੇ ਤਿਆਰ ਹੋ ਕੇ ਦਫ਼ਤਰ ਹੀ ਪਹੁੰਚ ਜਾਂ, ਇਹੋ ਵੱਡੀ ਗੱਲ ਹੈ। ਕੋਈ ਨਾ, ਤੁਸੀਂ ਜਾਇਆ ਕਰਿਓ ਫਿਰ। ਲੈ ਲੈ, ਕੱਲਾ ਮੈਂ ਕੀ ਕਰੂੰ, ਤੂੰ ਵੀ ਚੱਲਿਆ ਕਰ ਨਾਲ, ਮੈਂ ਵੜਿਆ ਕੇ ਕਿਹਾ। ਹਾਲਾਂਕਿ ਮੈਨੂੰ ਪਤਾ ਸੀ ਕਿ ਉਹਦੇ ਕੋਲੋਂ ਸਵੇਰ ਦੀ ਸੈਰ ਦਾ ਰੂਟੀਨ ਬਣਨਾ ਹੀ ਨਹੀਂ, ਇਸੇ ਲਈ ਤਾਂ ਮੈਂ ਸਵੇਰ ਵਾਲੀ ਸੈਰ ਦੀ ਗੱਲ ਤੋਰੀ ਸੀ। ਤੂੰ ਥੋੜਾ ਸਾਝਰੇ ਉੱਠ ਜਾ ਕਰ, ਦੋਵੇਂ ਚੱਲਿਆ ਕਰਾਂਗੇ। ਹੋਰ ਸਾਝਰੇ ਨਹੀਂ ਉੱਠਿਆ ਜਾਣਾ ਜੀ ਮੈਥੋਂ, ਰਾਤੀਂ ਪੈਣ ਲੱਗਿਆਂ ਲੇਟ ਹੋ ਜਾਂਦੇ ਹਾਂ। ਮੈਂ ਤਾਂ ਸਵੇਰੇ 5 ਵਜੇ ਉੱਠ ਖੜਦੀ ਹਾਂ, ਫੇਰ ਵੀ ਮਸਾਂ 8 ਵਜੇ ਦਫ਼ਤਰ ਵਾਸਤੇ ਤੁਰਦੀ ਹਾਂ। ਤੂੰ ਭੈਣ ਚ ਕਰਦੀ ਕੀ ਰਹਿੰਦੀ ਆ ਉੱਠ ਕੇ ਇੰਨੀ ਸਾਝਰੇ? ਮੈਂ ਦੇਖ ਲਾ 6, 6:15 ਉੱਠਦਾ, ਫੇਰ ਵੀ 8 ਵਜੇ ਨੂੰ ਤਿਆਰ ਬਰ ਤਿਆਰ ਹੁੰਨਾ। ਤੂੰ ਭੈਣ ਊਈਂ ਵਾਧੂ ਕੰਮਾਂ 'ਚ ਵੜੀ ਰਹਿੰਦੀ ਐ। ਵਾਧੂ ਤਾਂ ਕਿਹੜੇ ਐ ਜੀ, 5 ਵਜੇ ਉੱਠ ਕੇ ਚਾਹ ਬਣਾਉਣੀ ਆ, ਫੇਰ ਬਾਹਰ ਵਿਹੜੇ 'ਚ ਝਾੜੂ ਮਾਰਦੀ ਆ, ਫੇਰ ਫਰੈਸ਼ ਹੋਣ ਲਈ ਚਲੀ ਜਾਂਦੀ ਆ, ਆ ਕੇ ਫੇਰ ਤੁਹਾਡੇ ਵਾਸਤੇ ਚਾਹ ਬਣਾ ਕੇ ਤੁਹਾਨੂੰ ਜਗਾਉਣੀ ਆ। ਜਿੰਨੀ ਦੇਰ ਤੁਸੀਂ ਟਾਇਲਟ 'ਚ ਹੁੰਦੇ ਹੋ, ਓਨੀ ਦੇਰ 'ਚ ਮੈਂ ਅੰਦਰ ਸਾਰੇ ਘਰ 'ਚ ਝਾੜੂ ਮਾਰ ਦਿੰਦੀ ਆ, ਫੇਰ ਬ੍ਰੇਕਫਾਸਟ। ਉਹ ਰੋਜ਼-ਰੋਜ਼ ਝਾੜੂ ਮਾਰਨਾ ਹੀ ਕਿਉਂ ਐ? ਆਪਣੇ ਦੱਸ ਕੀ ਘੱਟਾ ਆਉਂਦਾ? 2 ਦਿਨ ਛੱਡ ਕੇ ਮਾਰ ਲਿਆ ਕਰ ਝਾੜੂ। ਮੈਨੂੰ ਤਾਂ ਊਈਂ ਕਿਰਚ ਕਿਰਚ ਜੀ ਤੋਂ ਖਿੱਚ ਚੜ੍ਹਦੀ ਐ ਜੀ। ਕਿਹੜੀ ਕਿਰਚ ਕਿਰਚ, ਮੈਨੂੰ ਤਾਂ ਲੱਗਦੀ ਨਹੀਂ। ਤੁਹਾਨੂੰ ਤਾਂ ਕੁਛ ਵੀ ਮਾੜਾ ਨਹੀਂ ਲੱਗਦਾ। ਕੱਪੜੇ ਲਾਹ ਕੇ ਬਾਥਰੂਮ 'ਚ ਟੰਗ ਆਉਂਦੇ ਹੋ, ਗਿੱਲਾ ਤੌਲੀਆ ਤੁਹਾਡਾ ਰੋਜ਼ ਮੈਂ ਸੁੱਕਣਾ ਪਾਉਣੀ ਆ, ਬਾਥਰੂਮ 'ਚ ਵਾਈਪਰ ਮੈਂ ਮਾਰਦੀ ਆ, ਸਵੇਰੇ ਚਾਦਰਾਂ ਮੈਂ ਤੈਅ ਕਰਦੀ ਆ। ਤੁਸੀਂ ਤਾਂ ਜਿਹੜੀ ਚੀਜ਼ ਜਿੱਥੇ ਪਈ ਆ ਉੱਥੋਂ ਚੱਕਦੇ ਹੋ, ਜਿੱਥੇ ਦਿਲ ਕਰਦਾ ਰੱਖ ਦਿੰਦੇ ਹੋ। ਤੁਹਾਨੂੰ ਤਾਂ ਖਲਾਰਾ ਚੰਗਾ ਲੱਗਦਾ, ਮੈਨੂੰ ਨਹੀਂ। ਉਹ ਯਾਰ ਮੇਰੇ ਕੋਲ ਇਹਨਾਂ ਕੰਮਾਂ ਵਾਸਤੇ ਨਾ ਟਾਈਮ ਨਹੀਂ ਹੁੰਦਾ ਜੀ। ਪਰ ਮੈਨੂੰ ਤਾਂ ਟਾਈਮ ਕੱਢਣਾ ਹੀ ਪੈਂਦਾ। ਮੈਨੂੰ ਸਵੇਰ ਦੀ ਸੈਰ ਕਰਦਿਆਂ 15 ਦਿਨ ਹੋ ਗਏ ਨੇ। ਮਨ ਹੁਣ ਸੌਖਾ ਹੈ, ਖੁਸ਼ ਵੀ ਹੈ। ਹੁਣ ਰੋਜ਼ ਇੱਕ ਕਦਮ ਅੱਗੇ ਨਾਲ ਸੰਘਰਸ਼ ਨਹੀਂ ਕਰਨਾ ਪੈਂਦਾ। ਬਲਕਿ ਫਾਇਦਾ ਇਹ ਹੋ ਗਿਆ ਕਿ ਹੁਣ ਰੋਜ਼ ਸ਼ਾਮ ਨੂੰ ਮੇਰੇ ਕੋਲ ਬਹਾਨਾ ਹੁੰਦਾ ਲੱਤਾਂ ਘਟਵਾਉਣ ਦਾ। ਯਾਰ ਆਈਂ ਵਿਹਲੀ ਜਿਹੀ ਹੋ ਕੇ ਤੇ ਉਹ ਆ ਬਹਿੰਦੀ ਹੈ। ਉਹਨੂੰ ਲੱਗਦਾ ਕਿ ਉਹ ਤਾਂ ਹੁਣ ਸੈਰ ਤੇ ਨਹੀਂ ਜਾਂਦੀ, ਮੈਂ ਜਾਂਦਾ, ਇਸ ਲਈ ਲੱਤਾਂ ਘਟਵਾਉਣਾ ਤਾਂ ਹੁਣ ਮੇਰਾ ਹੱਕ ਹੈ। ਉਹ ਲੱਤਾਂ ਘੁੱਟਣ ਬਹਿ ਜਾਂਦੀ ਹੈ ਅੱਧਾ ਪੌਣਾ ਘੰਟਾ, ਨਾਲੇ ਉਹ ਗੱਲਾਂ ਕਰੀ ਜਾਊ, ਨਾਲੇ ਲੱਤਾਂ ਘੁੱਟੀ ਜਾਊ। ਮੈਂ ਤਾਂ ਅੱਖਾਂ ਬੰਦ ਕਰਕੇ ਬਸ ਹੂੰ ਹਾਂ ਕਰੀ ਜਾਂਦਾ। ਇੱਕ ਦਿਨ ਉਹ ਬਿਮਾਰ ਪੈ ਗਈ। ਉਹ ਕਾਹਦੀ ਬਿਮਾਰ ਪਈ, ਮੇਰੀ ਤਾਂ ਜ਼ਿੰਦਗੀ ਰੁਕ ਗਈ। ਉਹ ਮਸਾਂ 5-7 ਦਿਨ ਲਈ ਬਿਮਾਰ ਪਈ ਸੀ।
ਪਰ ਓਨੇ ਦਿਨ ਮੇਰੀ ਭੂਤ ਨਹੀਂ ਭੁੱਲੀ ਰਹੀ। ਦਿਨ ਵਿੱਚ 5-7 ਵਾਰੀ ਆਪ ਚਾਹ ਬਣਾਓ, ਰੋਟੀ ਪਾਣੀ ਢਾਬੇ ਤੋਂ, ਸਾਰੇ ਘਰ ਦਾ ਸਮਾਨ ਖਿਲਰਿਆ ਪੁੱਲਰਿਆ, ਚੀਜ਼ਾਂ ਲੱਭਦਿਆਂ ਲੱਭਦਿਆਂ ਆਪ ਮੈਂ ਗੁਆਚ ਜਾਂਦਾ। ਬਹੁਤ ਗੁੱਸਾ ਚੜ੍ਹ ਰਿਹਾ ਸੀ ਉਹਦੇ ਤੇ ਕਿ ਬਿਮਾਰ ਕਿਉਂ ਪਈ ਹੋਈ ਹੈ। ਮੈਂ ਕੰਮ ਕਰ ਕਰਕੇ ਅੱਕਦਾ ਜਾ ਰਿਹਾ ਸੀ। ਮੇਰੀ ਐਸ਼ ਅਯਾਸ਼ੀ ਦਾ ਕੰਫਰਟ ਜ਼ੋਨ ਖੁਰਦਾ ਜਾ ਰਿਹਾ ਸੀ। ਅੱਗੇ ਮੈਂ ਪਾਣੀ ਪੀਣ ਲਈ ਆਪ ਗਲਾਸ ਨਹੀਂ ਸੀ ਚੁੱਕਦਾ, ਪਰ ਹੁਣ ਸਾਰਾ ਕੰਮ ਆਪਣੇ ਹੱਥੀਂ ਕਰਨਾ ਪੈ ਰਿਹਾ ਸੀ। ਇੰਨੀ ਮੁਸ਼ੱਕਤ ਕਰਦਿਆਂ ਕਰਦਿਆਂ ਮੈਂ ਬੁਰੀ ਤਰ੍ਹਾਂ ਖਿਝ ਗਿਆ ਸੀ, ਇੰਨਾ ਕਿ ਉਹਨੂੰ ਬਿਮਾਰ ਹੋਣ ਲਈ ਤਾਅਨੇ ਦੇਣ ਲੱਗ ਪਿਆ। 20 ਵਾਰੀ ਕਿਹਾ ਤੈਨੂੰ ਵੀ ਧਿਆਨ ਰੱਖਿਆ ਕਰ, ਪਰ ਤੈਨੂੰ ਕਿੱਥੇ ਸੁਣਦੀਆਂ ਮੇਰੀਆਂ ਗੱਲਾਂ। ਹੁਣ ਭੁਗਤ। ਕਿਹਾ ਸੀ ਵੀ ਪਾਣੀ ਠੰਡਾ ਹੈ, ਕੱਪੜੇ ਨਾ ਧੋ, ਫੇਰ ਪੋਚੇ ਲਾਉਣ ਬਹਿ ਗਈ ਮਹਾਰਾਣੀ। ਲਾ ਲੈ ਹੁਣ ਪੋਚੇ। ਨਜ਼ਲੇ ਜ਼ੁਕਾਮ, ਖਾਂਸੀ, ਹੱਡ ਭੰਨਵੀਂ ਦੀ ਤਪਾਈ ਬੀਵੀ ਖਫਾ ਨਾ ਹੋਈ। ਮਿੱਠਾ ਜਿਹਾ ਝੂਠਾ ਰੋਸ ਜਤਾਉਂਦਿਆਂ ਬੋਲੀ, ਬਸ 2 ਦਿਨਾਂ ਵਿੱਚ ਹੀ ਆ ਗਈ ਜੀ ਬਾਹਰ। ਊਂ ਮੈਨੂੰ ਕਹਿੰਦੇ ਰਹਿੰਦੇ ਸੀ ਵੀ ਤੂੰ ਸਾਰੀ ਦਿਹਾੜੀ ਕਰਦੀ ਕੀ ਰਹਿੰਦੀ ਐ, ਲੱਗ ਗਿਆ ਪਤਾ ਘਰ ਦੇ ਕੰਮਾਂ ਦਾ। ਮੈਂ ਕੱਪੜੇ ਨਹੀਂ ਧੋਤੇ, ਸਫਾਈ ਨਹੀਂ ਕੀਤੀ, ਝਾੜ ਪੂੰਝ ਵੀ ਨਹੀਂ ਕੀਤੀ, ਟਾਇਲਟ ਵਾਸ਼ ਬੇਸਨ ਵੀ ਸਾਫ਼ ਨਹੀਂ ਕੀਤੇ, ਕੋਈ ਖਲਾਰਾ ਨਾ ਸਾਂਭਿਆ। ਜੋ ਜਿੱਥੇ ਪਿਆ ਸੀ ਉੱਥੇ ਹੀ ਪਿਆ ਰਹਿਣ ਦਿੱਤਾ। ਰੋਟੀ ਨਾ ਪਕਾਈ, ਦਾਲ ਸਬਜ਼ੀ ਵੀ ਬਾਹਰੋਂ, ਨਾ ਤਿੰਨੇ ਟਾਈਮ ਭਾਂਡੇ ਮਾਂਜੇ, ਨਾ ਕੁਝ ਹੋਰ। ਬਸ ਚਾਹ ਸੀ ਜੋ ਆਪ ਬਣਾਉਂਦਾ ਸੀ, 2 ਭਾਂਡੇ ਮਾਂਜ ਦਿੰਦਾ ਸੀ। ਉਹ ਬਿਮਾਰ ਕਾਹਦੀ ਹੋਈ, ਜ਼ਿੰਦਗੀ ਵਿੱਚੋਂ ਰਸ ਮਰ ਮੁੱਕ ਗਿਆ। ਮੈਂ ਉਹਦੇ ਛੇਤੀ ਤੰਦਰੁਸਤ ਹੋਣ ਦੀਆਂ ਅਰਦਾਸਾਂ ਕਰਦਾ ਰਿਹਾ। 2 ਡਾਕਟਰ ਬਦਲੇ, ਬਸ ਇਹਦੇ ਲਈ ਕਿ ਜਲਦੀ ਰਾਜ਼ੀ ਹੋਵੇ ਤੇ ਮੇਰਾ ਘਰ ਫੇਰ ਵਸਦਿਆਂ ਵਿੱਚ ਹੋ ਜਾਵੇ। ਜਿੱਦਣ ਉਹਨੇ ਠੀਕ ਹੋ ਕੇ ਮੁੜ ਘਰ ਦਾ ਮੋਰਚਾ ਸਾਂਭਿਆ, ਮੈਂ ਫੇਰ ਬਾਬੂ ਜੀ ਬਣ ਗਿਆ। 2-4 ਦਿਨਾਂ ਬਾਅਦ ਫੇਰ ਸਭ ਨਾਰਮਲ ਹੋ ਗਿਆ। ਉਹਨੂੰ ਸਾਰੇ ਕੰਮ ਕਰਦੀ ਫਿਰਦੀ ਨੂੰ ਵੇਖ ਮੈਨੂੰ ਫੇਰ ਚੇਹ ਜਿਹੀ ਚੜ੍ਹਨ ਲੱਗੀ। ਫੇਰ ਉਹੀ ਟੋਕਾ ਟਾਕੀ, ਫੇਰ ਉਹੀ ਮਰਦਾਵੇਂ ਹੁਕਮ, ਫੇਰ ਉਹੀ ਸੰਤਾਪ। ਅੱਜ ਐਤਵਾਰ ਹੈ, ਸਵੇਰ ਦੀ ਸੈਰ ਤੋਂ ਛੁੱਟੀ। ਅਖਬਾਰ ਪੜ੍ਹ ਰਿਹਾ। ਬੀਵੀ ਰਸੋਈ ਵਿੱਚ ਹੈ। ਅੱਜ ਫਰਿੱਜ ਦੀ ਸਫਾਈ ਹੋ ਰਹੀ ਹੈ। ਬ੍ਰੇਕਫਾਸਟ ਥੋੜ੍ਹਾ ਲੇਟ ਮਿਲੂ, ਕੋਈ ਨਹੀਂ, ਐਤਵਾਰ ਹੀ ਹੈ। ਪਰ ਬ੍ਰੇਕਫਾਸਟ ਮੇਰੇ ਮਿੱਥੇ ਸਮੇਂ ਤੋਂ ਵੀ ਵੱਧ ਲੇਟ ਹੋ ਗਿਆ। ਉਹ ਹੁਣ ਕੀ ਰਹਿ ਗਿਆ ਤੇਰਾ? ਮੈਂ ਖਿੱਝ ਕੇ ਕਿਹਾ। ਆ ਗਈ ਜੀ, ਬਸ ਆ ਗਈ। ਉਹ ਬ੍ਰੇਕਫਾਸਟ ਲੈ ਆਈ। ਫਰਿੱਜ ਸਾਫ਼ ਕਰਦੀ ਕਰਦੀ ਮੈਂ ਕਿਹਾ ਰਸੋਈ ਵੀ ਸਾਫ਼ ਕਰ ਦਿਆਂ, ਪੂਰਾ ਹਫ਼ਤਾ ਹੋ ਗਿਆ। ਯਾਰ ਸੰਡੇ ਨੂੰ ਤਾਂ ਨਾ ਕਰਿਆ ਕਰ ਆ ਵਾਧੂ ਜੇ ਕੰਮ। ਸਾਲੀ ਇੱਕ ਛੁੱਟੀ ਆਉਂਦੀ ਐ, ਸੋਚੀਦਾ ਅੱਜ ਮੌਜਾਂ ਕਰਾਂਗੀ, ਭੋਰਾ ਰਿਲੈਕਸ ਰਵਾਂਗੀ, ਤੇ ਤੇਰੇ ਕੰਮਾਂ ਕਾਰਾਂ ਕਰਕੇ ਸਾਲੇ ਰੋਟੀ ਦੇ ਲਾਲੇ ਪੈ ਜਾਂਦੀ ਐ। ਤੂੰ ਰੋਟੀ ਟਾਈਮ ਸਿਰ ਬਣਾ ਦਿਆ ਕਰ, ਫੇਰ ਭਾਵੇਂ ਰਸੋਈ ਸਾਫ਼ ਕਰ ਲਈਂ। ਉਹ ਕਾਹਨੂੰ, ਸਵੇਰੇ ਤੁਹਾਡੇ ਉੱਠਣ ਤੋਂ ਪਹਿਲਾਂ ਮਸ਼ੀਨ ਲਾਈ ਸੀ, ਮੈਂ ਕਿਹਾ ਕੱਪੜੇ ਨਿਬੇੜ ਦਿਆਂ, ਕਰਦਿਆਂ ਕਰਦਿਆਂ ਬਸ ਲੇਟ ਹੋ ਗਈ। ਯਾਰ ਤੈਨੂੰ ਟਾਈਮ ਮੈਨੇਜਮੈਂਟ ਨਹੀਂ ਆਉਂਦੀ ਤੂੰ ਨਾ। ਅੱਛਾ ਅੱਜ ਤੁਸੀਂ ਵਿਹਲੇ ਹੋ, ਮੇਰੇ ਨਾਲ ਇੱਕ ਦੋ ਕੰਮ ਹੀ ਕਰਾ ਦਿਓ ਘਰ ਦੇ।
ਹੱਦ ਆ ਯਾਰ ਤੇਰੇ ਵਾਲੀ, ਮਸਾਂ ਸਾਲਾ ਐਤਵਾਰ ਆਉਂਦਾ, ਉਸ ਦਿਨ ਵੀ ਤੂੰ ਕੰਮਾਂ 'ਚ ਡਾਹ ਲੈਨੀ ਆ ਮੈਨੂੰ, ਮੈਥੋਂ ਨਹੀਂ ਹੁੰਦੇ। ਤੂੰ ਵੀ ਕਰਨੇ ਆ ਕਰ, ਨਹੀਂ ਕਰਨੇ ਨਾ ਕਰ। ਆਪਣੀ ਟੈਂਕੀ ਸਾਫ਼ ਕਰਾਉਣ ਵਾਲੀ ਹੋਈ ਪਈ ਐ, ਇੱਕ ਦੋ ਟੂਟੀਆਂ ਲੀਕ ਕਰੀ ਜਾਂਦੀਆਂ, ਨਾਲੇ ਟਾਇਲਟ ਵਾਲੀ ਫਲੱਸ਼ ਵਿੱਚੇ ਅਟਕ ਜਾਂਦੀ ਐ। ਤੁਸੀਂ ਅੱਜ ਪਲੰਬਰ ਨੂੰ ਬੁਲਾ ਕੇ ਨਾ ਨਾਲ ਹੋ ਕੇ ਕਰਾ ਦਿਓ ਕੰਮ। ਮੇਰਾ ਤਾਂ ਮੂੰਹ ਜਿਹਾ ਕੌੜਾ ਹੋ ਗਿਆ। ਫਿਰ ਮੈਂ ਸਾਲੀ ਇੱਕੋ ਤਾਂ ਛੁੱਟੀ ਹੁੰਦੀ ਐ ਆਖਣ ਹੀ ਲੱਗਾ ਸੀ ਕਿ ਉਹ ਪਹਿਲਾਂ ਹੀ ਬੋਲ ਪਈ, ਚਲੋ ਤੁਸੀਂ ਫੋਨ ਕਰਕੇ ਬੁਲਾ ਲਓ ਪਲੰਬਰ ਨੂੰ, ਬਾਕੀ ਮੈਂ ਕਰਵਾ ਲਾਂਗੀ। ਬੀਵੀ ਨੇ ਭਾਂਡੇ ਸਮੇਟਦਿਆਂ ਕਿਹਾ। ਮੈਂ ਅਣਮੰਨੇ ਜਿਹੇ ਮਨ ਨਾਲ ਪਲੰਬਰ ਨੂੰ ਫੋਨ ਲਾਇਆ। ਉਹ ਕਹਿੰਦਾ ਘੰਟੇ ਕੁ ਤੱਕ ਆਉਣਾ। ਲਓ ਜੀ, ਇੰਨੇ ਮੈਂ ਮਾਰਕੀਟ ਹੋ ਆਵਾਂ, ਸੌਦਾ ਪੱਤਾ ਨਾ ਸਾਰਾ ਹੀ ਮੁੱਕਿਆ ਪਿਆ, ਸਬਜ਼ੀ ਵੀ ਕੋਈ ਨਹੀਂ ਹੈਗੀ। ਇੰਨੇ ਨੂੰ ਪਲੰਬਰ ਆ ਜਾਊਗਾ, ਆ ਕੇ ਭਾਂਡੇ ਕਰ ਦੂੰ। ਜਦੋਂ ਤੱਕ ਪਲੰਬਰ ਆਇਆ, ਬੀਵੀ ਮਾਰਕੀਟ ਗੇੜਾ ਮਾਰ ਆਈ ਸੀ ਤੇ ਹੁਣ ਉਹਨੇ ਭਾਂਡੇ ਵੀ ਮਾਂਜ ਦਿੱਤੇ ਸਨ, ਟੈਂਕੀ ਵਾਲੇ ਪਾਣੀ ਨਾਲ ਵਿਹੜਾ ਧੋਤਾ। ਊਂ ਵੀ ਤਾਂ ਟੈਂਕੀ ਖਾਲੀ ਉਹ ਕਰਨੀ ਪੈਣੀ ਸੀ। ਇਹ ਲਾਜਕ ਦੇ ਕੇ ਉਹਨੇ ਨਾਲ ਹੁੰਦਿਆਂ ਕਾਰ, ਸਕੂਟੀ, ਮੋਟਰਸਾਈਕਲ ਤੇ ਵੀ ਪਾਣੀ ਮਾਰ ਦਿੱਤਾ। ਪਲੰਬਰ ਆਇਆ, ਆ ਕੇ ਟੂਟੀਆਂ ਠੀਕ ਕਰਨ ਲੱਗ ਪਿਆ। ਬੀਵੀ ਉਹਨੂੰ ਡਿਕਟੇਟ ਕਰ ਰਹੀ ਸੀ। ਮੈਂ ਖੜ੍ਹਾ ਬਸ ਉਹਨੂੰ ਕੰਮ ਕਰਦੇ ਨੂੰ ਵੇਖ ਰਿਹਾ ਸੀ। ਮੈਂ ਸੋਚਿਆ ਹੁਣ ਫਿਰ ਮੇਰਾ ਕੀ ਕੰਮ, ਸੋ ਜਨਾਬ ਹੋਰੀਂ ਤਾਂ ਆ ਕੇ ਫੇਰ ਮੋਬਾਈਲ ਵਿੱਚ ਵੜ ਗਏ। ਮੈਨੂੰ ਪਤਾ ਹੀ ਨਾ ਲੱਗਾ ਕਦੋਂ ਪਲੰਬਰ ਨੇ ਟੈਂਕੀ ਸਾਫ਼ ਕੀਤੀ, ਕਦੋਂ ਹੋਰ ਕੰਮ ਕੀਤੇ। ਮੈਨੂੰ ਤਾਂ ਬਸ ਬੀਵੀ ਦੀ ਆਵਾਜ਼ ਸੁਣੀ ਸੀ, ਆ ਕਰਿਓ ਜੀ ਗੱਲ। ਮੈਂ ਗੱਲ ਕੀਤੀ। ਪਲੰਬਰ ਕਹਿੰਦਾ 1300। ਮੈਂ ਕਿਹਾ ਇੰਨੇ ਤਾਂ ਬਣਦੇ ਨਹੀਂ। ਉਹਨੇ ਕੱਲੀ ਕੱਲੀ ਚੀਜ਼ ਗਿਣਾਤੀ। ਮੈਂ 1200 ਫੜਾ ਦਿੱਤੇ। ਉਹਨੇ ਬਹੁਤੀ ਜਿੱਦ ਕੀਤੀ ਤਾਂ 50 ਹੋਰ ਦੇ ਕੇ ਤੋਰ ਦਿੱਤਾ। ਉਹ ਗਿਆ ਤਾਂ ਬੀਵੀ ਮੇਰੇ ਦੁਆਲੇ, ਲੈ ਹੱਥੀਂ ਕਿਰਤ ਕਰਨ ਵਾਲਿਆਂ ਨਾਲ ਕਾਹਤੋਂ ਖੈਬੜਦੇ ਹੁੰਨੇ ਹੋ? ਉਹਨੇ ਸਾਰੇ ਕੰਮ ਕਰਤੇ, ਕੀਤੇ ਵੀ ਬਹੁਤ ਵਧੀਆ। ਮੈਂ ਸਿਰ ਤੇ ਖੜ੍ਹੀ ਰਹੀ ਹਾਂ, ਤੁਸੀਂ ਊਈਂ 50 ਰੁਪਏ ਪਿੱਛੇ। ਉਹ ਪੈਸੇ ਝਾੜਾਂ ਨੂੰ ਨਹੀਂ ਲੱਗਦੇ, ਕੰਮ ਤਾਂ ਕਰਨੇ ਹੀ ਸੀ, ਤਾਂ ਹੀ ਪੈਸੇ ਮਿਲਣੇ ਸੀ। ਜਿੰਨੇ ਬਣਦੇ ਸੀ ਦੇਤੇ। ਹੁਣ ਜੇ ਤੂੰ ਕਮਾਉਣੀ ਐ ਇਹਦਾ ਮਤਲਬ ਇਹ ਤਾਂ ਨਹੀਂ ਵੀ ਘਰ ਲੁਟਾ ਦਈਏ। ਮੈਨੂੰ ਹੀ ਖਿੱਝ ਚੜ੍ਹ ਗਈ ਸੀ ਕਿ ਬੀਵੀ ਮੇਰੇ ਹੁਕਮਾਂ ਵਿੱਚ ਲੱਤ ਅੜਾ ਰਹੀ ਹੈ। ਊਂ ਤਾਂ ਮੈਂ ਬੰਦਾ ਇਹੋ ਜਿਹਾ ਹੈਗਾ ਕਿ ਕਦੇ ਭਾਅ ਨਹੀਂ ਕੀਤਾ ਪਹਿਲਾਂ, ਬਾਅਦ ਵਿੱਚ ਅਗਲਾ ਜਿੰਨੇ ਮੂੰਹੋਂ ਮੰਗ ਲਏ ਮੈਂ ਤਿੰਨ ਪੰਜ ਨਹੀਂ ਕੀਤੀ, ਕੱਢ ਕੇ ਫੜਾ ਦਿੰਦਾ। ਪਰ ਅੱਜ ਪਤਾ ਨਹੀਂ ਕਿਉਂ ਮੈਨੂੰ ਲੱਗਿਆ ਸੀ ਬੀਵੀ ਦਾ ਇੱਕ ਕਦਮ ਫੇਰ ਮੈਥੋਂ ਮੂਹਰੇ ਜਾ ਰਿਹਾ ਸੀ। ਬੀਵੀ ਕੁਝ ਨਾ ਬੋਲੀ ਤੇ ਆਪਣੇ ਨਿੱਕੇ ਨਿੱਕੇ ਕੰਮਾਂ ਵਿੱਚ ਰੁੱਝ ਗਈ। ਮੈਂ ਫੇਰ ਮੋਬਾਈਲ ਵਿੱਚ ਵੜ ਗਿਆ। ਬੀਵੀ ਪੋਚੇ ਲਾਉਣ ਦੀ ਤਿਆਰੀ ਕਰ ਰਹੀ ਸੀ। ਮੈਂ ਊਂ ਹੀ ਸੋਚਣ ਲੱਗ ਪਿਆ ਵੀ ਦੇਖਾਂ ਤਾਂ ਸਹੀ ਇਹ ਦਿਹਾੜੀ 'ਚ ਕਿੰਨੇ ਕੁ ਕੰਮ ਕਰਦੀ ਹੈ। ਮੈਂ ਸਵੇਰ ਦੇ ਕੀਤੇ ਉਹਦੇ 8-9 ਕੰਮ ਗਿਣ ਲਏ ਜਿਹੜੇ ਮੈਨੂੰ ਦਿਸੇ ਸੀ, ਬਾਕੀਆਂ ਦਾ ਮੈਨੂੰ ਪਤਾ ਨਹੀਂ। ਪੋਚਾ ਲਾਉਂਦੀ ਨੇ ਚਾਹ ਧਰ ਲਈ।
ਵਿੱਚੇ ਤੁਰੀ ਫਿਰਦੀ ਨੇ ਚੀਜ਼ਾਂ ਦਾ ਖਲਾਰਾ ਸਾਂਭਿਆ। ਬਾਲ ਬੱਚਾ ਸਾਡੇ ਕੋਈ ਹੈ ਨਹੀਂ। ਕਿਉਂ ਨਹੀਂ ਹੈਗਾ? ਅਜੇ ਤੱਕ ਘੋਖ ਨਹੀਂ ਕੀਤੀ। ਘਰ ਵਿੱਚ ਖਲਾਰਾ ਪਾਉਣ ਵਾਲਾ ਬਾਲ ਬਸ ਮੈਂ ਹੀ ਹਾਂ। ਚਾਹ ਬਣ ਗਈ, ਉਹ ਵੀ ਚਾਹ ਪੀਣ ਬਹਿ ਗਈ। ਮੈਂ ਮਜ਼ਾਕ ਕਰਦਿਆਂ ਕਿਹਾ, ਤੈਨੂੰ ਪਤਾ ਰਾਜ ਮਿਸਤਰੀਆਂ ਕੋਲ ਇੱਕ ਸੰਦ ਹੁੰਦਾ ਹੈ, ਸਾਹਲ। ਮਿਸਤਰੀ ਪਤਾ ਉਹਨੂੰ ਕੀ ਕਹਿੰਦੇ ਨੇ? ਕੀ? ਦਮ ਦਵਾਊ। ਮੈਂ ਹਲਕਾ ਜਿਹਾ ਹੱਸਿਆ। ਦਮ ਦਵਾਊ? ਬੀਵੀ ਨੇ ਹੈਰਾਨੀ ਪ੍ਰਗਟ ਕੀਤੀ। ਆਹੋ, ਇੱਕ ਰੱਸੀ ਨਾਲ ਲਾਟੂ ਜਿਹਾ ਬੰਨਿਆ ਹੁੰਦਾ। ਜਦੋਂ ਮਿਸਤਰੀ ਨੇ ਦਮ ਮਾਰਨਾ ਹੁੰਦਾ ਤਾਂ ਉਹ ਰੱਸੀ ਨਾਲ ਬੰਨਿਆ ਲਾਟੂ ਜਿਹਾ ਚੁੱਕ ਕੇ ਕੰਧ ਦੇ ਲਾ ਲਾ ਕੇ ਦੇਖੀ ਜਾਊ। ਉਦੋਂ ਪਤਾ ਨਹੀਂ ਸਾਹਲ ਦਾ ਕੋਈ ਕੰਮ ਹੁੰਦਾ ਵੀ ਹੈ ਕਿ ਨਹੀਂ, ਪਰ ਮਿਸਤਰੀ ਦਮ ਜ਼ਰੂਰ ਮਾਰ ਲੈਂਦਾ। ਉਸ ਦਮ ਦਬਾਊ ਸੰਦ ਦੇ ਬਹਾਨੇ ਆ ਜਿਹੜੇ ਮਜ਼ਦੂਰ ਬੀੜੀਆਂ ਸਿਗਰਟਾਂ ਪੀਂਦੇ ਆ ਨਾ, ਕਈ ਜਰਦਾ ਵੀ ਲਾਉਂਦੇ ਆ, ਅਸਲ ਵਿੱਚ ਇਹ ਮਜ਼ਦੂਰਾਂ ਦੇ ਸਾਹਲ ਹੁੰਦੇ ਆ, ਦਮ ਦਬਾਊ। ਮੈਂ ਖੁੱਲ੍ਹ ਕੇ ਹੱਸਿਆ। ਬੀਵੀ ਨੂੰ ਗੱਲ ਤਾਂ ਸਮਝ ਆ ਗਈ, ਪਰ ਮੇਰੇ ਹਾਸੇ ਦਾ ਕਾਰਨ ਸਮਝ ਨਾ ਆਇਆ। ਉਹ ਤਾਂ ਠੀਕ ਹੈ, ਪਰ ਤੁਸੀਂ ਆਹ ਗੱਲ ਕਾਹਤੋਂ ਸੁਣਾਈ ਹੈ? ਮੈਂ ਚੋਭ ਲਾਉਂਦਿਆਂ ਕਿਹਾ। ਆਹ ਚਾਹ ਤੇਰਾ ਦਮ ਦਵਾਊ ਹੈ। ਜਦੋਂ ਕੰਮ ਕਰਦੀ ਕਰਦੀ ਥੱਕ ਜਾਂਦੀ ਹੈ, ਉਦੋਂ ਹੀ ਚਾਹ ਦਾ ਪਤੀਲਾ ਧਰ ਲੈਂਦੀ ਹੈ। ਇਹ ਸੁਣ ਕੇ ਬੀਵੀ ਵੀ ਹੱਸੀ, ਪਤਾ ਨਹੀਂ ਮੇਰੀ ਗੱਲ ਤੇ, ਪਤਾ ਨਹੀਂ ਮੇਰੇ ਤੇ। ਉਹਨੇ ਪੋਚੇ ਲਾ ਕੇ ਫਰਸ਼ ਚਮਕਾ ਦਿੱਤੇ, ਭਾਵੇਂ ਭੁੰਜੇ ਦਾਲ ਡੋਲ ਕੇ ਰੋਟੀ ਖਾ ਲਓ। ਫਿਰ ਉਹ ਲੰਚ ਦੇ ਆਹਾਰ 'ਚ ਲੱਗ ਗਈ। ਪਿਆਜ਼ ਟਮਾਟਰ ਕੱਟੇ, ਪਤਾ ਨਹੀਂ ਕੀ ਕੁਝ ਕੱਦੂਕਸ ਕੀਤਾ, ਸਬਜ਼ੀਆਂ ਧੋਤੀਆਂ, ਫੇਰ ਪਤਾ ਨਹੀਂ ਹੋਰ ਨਿੱਕਾ ਮੋਟਾ ਕੀ ਕੁਝ ਕੀਤਾ। ਮੈਂ ਕੰਮਾਂ ਦੀ ਗਿਣਤੀ ਭੁੱਲ ਗਿਆ। ਮੈਂ ਮੋਟੇ-ਮੋਟੇ ਜਿਹੇ ਕੰਮ ਹੀ ਗਿਣ ਸਕਿਆ। ਸਵੇਰ ਦੇ 16-17 ਹੋ ਗਏ ਸੀ। ਭਾਂਡੇ ਧੋਤੇ, ਰੋਟੀ ਪਕਾਈ। ਮੈਂ ਰੋਟੀ ਖਾ ਕੇ ਫੇਰ ਮੋਬਾਈਲ 'ਚ ਵੜ ਗਿਆ। ਉਹ ਵੀ ਮੋਬਾਈਲ ਲੈ ਕੇ ਬਹਿ ਗਈ। 10 ਕੁ ਮਿੰਟ ਹੀ ਹੋਏ ਸਨ, ਛੱਤ ਵਾਲੇ ਪੱਖੇ ਵੱਲ ਵੇਖ ਕੇ ਕਹਿੰਦੀ, ਦੇਖਿਓ ਪੱਖਾ ਕਿੰਨਾ ਗੰਦਾ ਹੋਇਆ ਪਿਆ। ਮੈਂ ਦੇਖ ਕੇ ਵੀ ਅਣਦੇਖਿਆ ਕੀਤਾ। ਕਿੱਥੇ, ਹਾਲੇ ਠੀਕ ਤਾਂ ਪਿਆ। ਮੈਨੂੰ ਪਤਾ ਸੀ ਜੇ ਮੈਂ ਮੰਨ ਗਿਆ ਤਾਂ ਮੇਰੀ ਸ਼ਾਮਤ ਆ ਜਾਣੀ ਹੈ, ਇਹਨੇ ਕਹਿਣਾ ਵੀ ਸਾਫ਼ ਕਰੋ। ਬੀਵੀ ਮੋਬਾਈਲ ਰੱਖ ਕੇ ਉੱਠ ਖਲੋਤੀ, ਬਾਹਰੋਂ ਕੁਰਸੀ ਚੁੱਕ ਲਿਆਈ। ਆ ਮਾਰਿਓ ਪਾਸਾ। ਮੈਂ ਪਾਸਾ ਜਿਹਾ ਮਾਰਿਆ। ਉਹਨੇ ਬੈੱਡ ਦਾ ਇੱਕ ਗੱਦਾ ਚੁੱਕਿਆ, ਉੱਥੇ ਕੁਰਸੀ ਟਿਕਾਈ ਤੇ ਕੁਰਸੀ ਤੇ ਚੜ੍ਹ ਕੇ ਪੱਖੇ ਤੱਕ ਅੱਪੜ ਗਈ। ਆ ਡਸਟਰ ਫੜਾਓ। ਮੈਂ ਭੈਣ ਚ, ਮੈਂ ਭੈਣ ਚ ਭੈਣ ਚ ਕਰਦਾ ਉੱਠਿਆ, ਡਸਟਰ ਫੜਾਇਆ। ਇਹ ਨਹੀਂ, ਬਾਥਰੂਮ 'ਚ ਪਿਆ, ਉਹ ਲਿਆ ਦੋ ਚੱਕ ਕੇ। ਹੁਣ ਆ ਪੋਚੇ ਤੇ ਭੈਣ ਦੱਸ ਕੀ ਸੋਨੇ ਦੀ ਕਢਾਈ ਕੀਤੀ ਹੋਈ ਆ ਵੀ ਖਰਾਬ ਹੋ ਜੂ। ਮੈਂ ਫੇਰ ਖਿੱਝ ਗਿਆ।
ਉਹ ਕੁਝ ਨਾ ਬੋਲੀ। ਕੁਰਸੀ ਤੋਂ ਹੇਠਾਂ ਉਤਰੀ, ਬਾਥਰੂਮ 'ਚ ਗਈ, ਇੱਕ ਹੋਰ ਡਸਟਰ ਲਿਆਂਦਾ। ਪੱਖੇ ਤੇ ਡਸਟ ਪਤਾ ਕਿੰਨੀ ਜੰਮੀ ਪਈ ਐ, ਆਹ ਡਸਟਰ ਤਾਂ ਮੈਂ ਝਾੜ ਪੂੰਝ ਵਾਸਤੇ ਰੱਖਿਆ। ਸਾਲੇ ਤੇਰੇ ਡਸਟਰਾਂ ਦੀ ਗਿਣਤੀ ਨਹੀਂ ਮੁੱਕਣੀ। ਉਹਨੇ ਇੰਨੀ ਦੇਰ ਵਿੱਚ ਪੱਖੇ ਤੇ ਹੱਥ ਮਾਰਿਆ। ਓਹੋ, ਡਸਟ ਬਹੁਤ ਹੈ, ਪਾਣੀ 'ਚ ਸਰਫ ਪਾ ਕੇ ਮਾਰਦੀ ਹਾਂ। ਉਹ ਗਈ ਗਈ, ਮੁੜੀ ਉਹ ਨਾ। ਫੇਰ ਮੁੜੀ। ਤੂੰ ਕਿੱਧਰ ਗਵਾਚ ਗਈ ਸੀ? ਮੇਰਾ ਸਵਾਲ। ਬਾਥਰੂਮ 'ਚ ਵੜੀ ਤਾਂ ਦੇਖਿਆ ਸ਼ੈਂਕ ਤੇ ਫਲੱਸ਼ ਧੋਣ ਵਾਲੇ ਪਏ ਸੀ, ਨਾਲੇ ਡਸਟਰ ਵੀ। ਮੈਂ ਪਾਣੀ ਗਰਮ ਕਰਕੇ ਡੋਬਤੇ। ਫੇਰ ਦੇਖਿਆ ਵੀ ਪੌਣੇ ਵੀ ਪਏ ਆ ਧੋਣ ਵਾਲੇ, ਉਹਦੇ ਲਈ ਵੀ ਪਾਣੀ ਗਰਮ ਕੀਤਾ। ਉਹ ਯਾਰ ਤੈਨੂੰ ਕੀ ਬਿਮਾਰੀ ਐ? ਜਿਹੜਾ ਕੰਮ ਪਹਿਲਾਂ ਕਰਨਾ ਹੁੰਦਾ ਪਹਿਲਾਂ ਉਹ ਨਿਬੇੜਿਆ ਕਰ, ਵਿੱਚੇ ਹੀ ਭੈਣ ਹੋਰ ਕੀ ਕੁਝ ਛੇੜ ਲੈਨੀ ਐ। ਕੁਝ ਨਾ ਬੋਲੀ। ਪੱਖਾ ਧੋ ਕੇ ਸੁੱਕੇ ਡਸਟਰ ਨਾਲ ਪੂੰਝ ਕੇ ਹੇਠਾਂ ਉਤਰੀ ਤੇ ਬਾਹਰ ਚਲੀ ਗਈ। ਹੁਣ ਰਸੋਈ ਵਿੱਚੋਂ ਆਵਾਜ਼ ਆ ਰਹੀ ਸੀ, ਪਤਾ ਨਹੀਂ ਕੀ ਧੋ ਰਹੀ ਸੀ, ਸ਼ਾਇਦ ਪੌਣੇ। ਫੇਰ ਬਾਥਰੂਮ ਵਿੱਚੋਂ ਆਵਾਜ਼ਾਂ ਆਈਆਂ। ਮੈਂ ਸੋਚਿਆ ਡਸਟਰਾਂ ਦੀ ਗਰਦ ਉਤਾਰਦੀ ਹੋਊਗੀ। ਮੈਂ ਸੋਚਿਆ ਡਸਟਰਾਂ ਦੀ ਗਰਦ ਉਤਾਰਦੀ ਹੋਊ। ਮੈਂ ਮੋਬਾਈਲ ਰੱਖ ਕੇ ਦੇਖਣ ਲਈ ਕਿ ਕੀ ਕਰਦੀ ਹੈ, ਬਾਥਰੂਮ ਵੱਲ ਨੂੰ ਤੁਰ ਪਿਆ। ਉਹ ਉੱਥੇ ਤਾਂ ਹੈ ਨਹੀਂ ਸੀ। ਫਿਰ ਕਿੱਥੇ ਗਈ? ਛੱਤ ਤੇ ਖੜਕਾ ਸੁਣਿਆ। ਮੈਂ ਉੱਪਰ ਚੜ੍ਹ ਆਇਆ। ਦੇਖਿਆ ਤਾਂ ਡਸਟਰ ਤਾਰ ਤੇ ਸੁੱਕ ਰਹੇ ਸੀ ਤੇ ਬੀਵੀ ਉੱਪਰਲਾ ਬਰਾਂਡਾ ਪਾਣੀ ਨਾਲ ਧੋ ਰਹੀ ਸੀ। ਉਹ ਯਾਰ ਗਲੀ 'ਚ ਚਿੱਕੜ ਹੋ ਜੂ, ਮੁੜ ਕੇ ਗਵਾਂਢੀ। ਆਹੋ ਗਵਾਂਢੀ, ਆਪਣੀ ਵਾਰੀ ਨਹੀਂ ਦਿਖਦਾ ਹੁੰਦਾ ਇਹਨਾਂ ਨੂੰ। ਬੀਵੀ ਆਪਣੀ ਕਰਕੇ ਹੀ ਮੰਨੀ। ਥੱਲੇ ਆ ਕੇ ਉਹਨੇ ਦੁਪਹਿਰ ਵਾਲੀ ਚਾਹ ਬਣਾਈ, ਕੈੜੀ ਜਿਹੀ। ਪੀ ਕੇ ਕਹਿੰਦੀ, ਉੱਪਰ ਨਾ ਬਾਹਲਾ ਕੂੜ ਕਬਾੜਾ ਇਕੱਠਾ ਹੋਇਆ ਪਿਆ, ਮੈਂ ਥੱਲੇ ਤਾਰ ਕੇ ਰੱਖਦੀ ਹਾਂ, ਜੇ ਕੋਈ ਕਬਾੜੀਆ ਆਵੇ ਤਾਂ ਨਿਗਾਹ ਰੱਖਿਓ। ਉਹ ਉੱਪਰ ਚਲੀ ਗਈ। ਕੰਮਾਂ ਦੀ ਗਿਣਤੀ 20-22 ਤੋਂ ਟੱਪ ਗਈ ਸੀ। ਰਾਤ ਹੁੰਦਿਆਂ ਹੁੰਦਿਆਂ 40-42 ਕੰਮ ਉਹਨੇ ਨੇਪਰੇ ਚਾੜ੍ਹ ਦਿੱਤੇ ਸਨ, ਜਿਹੜੇ ਮੈਂ ਦੇਖੇ ਸੀ। ਨਿੱਕੇ ਮੋਟੇ ਗਿਣਦਾ ਤਾਂ ਹਾਫ ਸੈਂਚੁਰੀ ਤੋਂ ਵੀ ਦਰਜਨ ਵੱਧ ਹੋਣੇ ਸੀ। ਰਾਤੀਂ ਪੈਣ ਲੱਗਿਆ ਮੇਰਾ ਦਿਲ ਨਾ ਕੀਤਾ ਕਿ ਇਹਨੂੰ ਕਹਾਂ ਕਿ ਮੈਂ ਥੱਕਿਆ ਹੋਇਆ, ਮੇਰੀਆਂ ਲੱਤਾਂ ਘੁੱਟ ਦੇ। ਮੇਰਾ ਦਿਲ ਕੀਤਾ ਇਹਨੂੰ ਕਹਿ ਦਿਆਂ, ਲਿਆ ਭਗਵਾਨੇ ਤੇਰੀਆਂ ਲੱਤਾਂ ਘੁੱਟ ਦਿਆਂ, ਬਾਹਾਂ ਮੰਡ ਦਿਆਂ, ਤੈਨੂੰ ਮੱਥਾ ਟੇਕ ਦਿਆਂ। ਪਰ ਮੇਰੇ ਅੰਦਰਲਾ ਮਰਦ ਕੁੰਡਲੀ ਮਾਰ ਕੇ ਬੈਠ ਗਿਆ, ਡੁੰਨ ਵੱਟਾ ਬਣ ਕੇ ਕੁਝ ਨਾ ਬੋਲਿਆ। ਭਗਵਾਨ ਮੈਨੂੰ ਦੁੱਧ ਫੜਾ ਕੇ ਮੇਰੀਆਂ ਲੱਤਾਂ ਘੁੱਟਣ ਲੱਗ ਪਈ। ਮੇਰਾ ਮਨ ਭਾਰੀ ਜਿਹਾ ਹੋ ਗਿਆ। ਮੈਂ ਬਹਾਨੇ ਨਾਲ ਉੱਠ ਕੇ ਬਾਥਰੂਮ ਗਿਆ। ਕਿੰਨਾ ਸਮਾਂ ਖੜ੍ਹਾ ਸੋਚੀ ਗਿਆ, ਸੋਚੀ ਗਿਆ। ਆ ਕੇ ਪੈਣ ਲੱਗਿਆ ਤਾਂ ਕਿਹਾ, ਲਾਈਟ ਬੁਝਾ ਦੇ ਯਾਰ, ਨਾਲੇ ਸਵੇਰੇ ਸਾਝਰੇ ਨਾ ਉਠਾਈਂ। ਕਿਉਂ, ਹੁਣ ਸੋਮਵਾਰ ਵੀ ਮਿਸ ਕਰਨਾ ਹੈ? ਚੁੱਪਚਾਪ ਸਵੇਰੇ ਸੈਰ ਕਰਨ ਜਾਇਓ ਬੰਦੇ ਬਣ ਕੇ। ਆਹੋ, ਮੈਂ ਨਹੀਂ ਜਾਣਾ ਸੈਰ ਸੂਰ ਤੇ। ਕਿਉਂ, ਕੀ ਹੋ ਗਿਆ, ਕੁਛ ਦੁਖਦਾ ਹੈ? ਬੀਵੀ ਚਿੰਤਤ ਹੋ ਗਈ। ਆਪਾਂ ਯਾਰ ਸ਼ਾਮ ਨੂੰ ਹੀ ਸੈਰ ਕਰਨ ਚੱਲਿਆ ਕਰਾਂਗੇ ਦੋਵੇਂ ਜੀ। ਹੁਣ ਕੀ ਹੋ ਗਿਆ? ਬੀਵੀ ਨੂੰ ਚਿੰਤਾ ਹੋ ਗਈ ਕਿ ਮੈਂ ਇਹ ਫੈਸਲਾ ਕਿਉਂ ਲਿਆ।
ਮੈਂ ਆਪਣੀ ਮਰਦਾਵੀਂ ਹਉ ਨੂੰ ਬਚਾਉਂਦਿਆਂ ਕਿਹਾ, ਲੈ ਹੋਰ, ਸਾਰੀ ਦਿਹਾੜੀ ਤੂੰ ਕੰਮ ਕਾਰ ਕੋਈ ਕਰਦੀ ਨਹੀਂ, ਮੋਟੀ ਹੋਈ ਜਾਂਦੀ ਐ, ਟਲਦੀ ਰਹਿੰਦੀ ਐ ਤੂੰ ਤੁਰਨ ਫਿਰਨ ਤੋਂ। ਪਰ ਕੋਈ ਬਹਾਨਾ ਨਹੀਂ ਚੱਲਣਾ, ਕੱਲ੍ਹ ਸ਼ਾਮ ਤੋਂ ਸੈਰ ਸ਼ੁਰੂ। ਉਹਨੇ ਚਿੰਤਾ ਜਿਹੀ ਪ੍ਰਗਟਾਉਂਦਿਆਂ ਪੁੱਛਿਆ, ਹੈਂ ਜੀ, ਮੈਂ ਸੱਚੀ ਮੋਟੀ ਹੋ ਗਈ? ਮੈਂ ਉਹਨੂੰ ਕਲਾਵੇ ਵਿੱਚ ਲੈ ਕੇ ਕਿਹਾ, ਹੋਰ, ਮੈਂ ਫਿੱਟ ਹੋਈ ਜਾਂਦਾ, ਤੂੰ ਮੋਟੀ। ਕੱਲ੍ਹ ਨੂੰ ਜੇ ਫਿੱਟ ਬੰਦੇ ਦਾ ਦਿਲ ਕਿਸੇ ਹੋਰ ਸਲਿਮ ਟਰਿਮ ਜਿਹੀ ਤੇ ਫਿੱਟਿਆ ਗਿਆ ਨਾ। ਬਸ ਬਸ, ਊਈਂ ਵਾਧੂ ਦੀ ਭਕਾਈ, ਫਿੱਟੇ ਤਾਂ ਸਹੀ, ਫਿੱਟੇ ਮੂੰਹ ਕਰਕੇ ਛੱਡੂੰ। ਉਹ ਝੂਠੀ ਮੁੱਠੀ ਦਾ ਗੁੱਸਾ ਦਿਖਾਉਂਦੀ ਮੇਰੇ ਪਿਆਰ ਦਾ ਨਿੱਘ ਮਾਣਨ ਲਈ ਮੇਰੀ ਗੋਦੀ ਵਿੱਚ ਘੁਸੜ ਜਿਹੇ ਗਈ। ਮੈਂ ਉਹਨੂੰ ਹੋਰ ਨੇੜੇ ਲਾ ਲਿਆ। ਅੱਜ ਸ਼ਾਮੀਂ ਇਕੱਠਿਆਂ ਸੈਰ ਕਰਦਿਆਂ ਉਹਦਾ ਇੱਕ ਕਦਮ ਮੈਥੋਂ ਫੇਰ ਮੂਹਰੇ ਤੁਰਿਆ ਜਾ ਰਿਹਾ ਸੀ, ਪਰ ਮੈਂ ਹੁਣ ਖਫਾ ਨਹੀਂ ਸਾਂ, ਬਲਕਿ ਉਹਦੀ ਪੈੜ ਵਿੱਚ ਪੈੜ ਧਰਦਾ ਜਾ ਰਿਹਾ ਸਾਂ।